ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਪਿੰਡ ਖਾਬਖੇੜੀ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸ਼ਗਨ ਦੀਆਂ ਰਸਮਾਂ ਤੋਂ ਠੀਕ ਪਹਿਲਾਂ ਦੁਲਹਨ ਵੱਲੋਂ ਘਰੋਂ ਫਰਾਰ ਹੋ ਜਾਂਦੀ ਹੈ। ਦੱਸ ਦਈਏ ਕਿ ਅ, ਕੁਝ ਸਮੇਂ ਪਹਿਲਾਂ ਹੀ ਵਿਆਹ ਦੀਆਂ ਰਸਮਾਂ ਸ਼ੁਰੂ ਹੋਣ ਲੱਗੀਆਂ ਸਨ, ਵਿਆਹ ਤੈਅ ਹੋਇਆ ਸੀ, ਜਿਸ ਨੂੰ ਲੈ ਕੇ ਘਰ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਸੀ। ਅ, ਲੜਕੇ ਪਰਿਵਾਰ ਦੇ ਵਿੱਚ ਵੀ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਸੀ। ਸ਼ਗਨਾਂ ਤੋਂ ਪਹਿਲਾਂ ਹੀ ਕੁੜੀ ਵੱਲੋਂ ਅਹਿਮ ਕਦਮ ਚੁੱਕਿਆ ਜਾਂਦਾ ਹੈ। ਦੱਸ ਦਈਏ ਕਿ ਜਿਸ ਤੋਂ ਬਾਅਦ ਘਰ ਦੇ ਵਿੱਚ ਕਾਫੀ ਜ਼ਿਆਦਾ ਚੀਕ ਚਿਹਾੜਾ ਵੱਜਣਾ ਸ਼ੁਰੂ ਹੋ ਜਾਂਦਾ ਹੈ, ਜਦੋਂ ਘਰ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਕੁੜੀ ਸ਼ਗਨਾਂ ਦੀ ਰਸਮਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਫਰਾਰ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਕੁੜੀ ਦੀ ਭਾਲ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਪਰ ਉੱਥੇ ਹੀ ਲੜਕੇ ਪਰਿਵਾਰ ਵੱਲੋਂ ਵੀ ਹੁਣ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ ਸੀ, ਅ, ਜਿਸ ਕਰਕੇ ਕੁੜੀ ਘਰੋਂ ਫਰਾਰ ਹੋ ਗਈ ਹੈ। ਦੱਸ ਦਈਏ ਕਿ ਪੰਦਰਾਂ ਫਰਵਰੀ ਨੂੰ ਬਰਾਤ ਜਾਣੀ ਸੀ, ਚੌਦਾਂ ਫਰਵਰੀ ਦੀ ਸਵੇਰ ਕੁੜੀ ਦੇ ਪਰਿਵਾਰ ਨੇ ਅ, ਉਸ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦੇ ਦਿੱਤੀ ਅਤੇ ਲੜਕੇ ਵਾਲਿਆਂ ਦਾ ਵੀ ਇਹ ਇਲਜ਼ਾਮ ਹੈ ਕਿ ਕੁੜੀ ਦਾ ਪਹਿਲਾਂ ਹੀ ਕਿਤੇ ਹੋਰ ਅ, ਕਿਸੇ ਲੜਕੇ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਉਸ ਦੇ ਵੱਲੋਂ ਅੱਜ ਸ਼ਗਨਾਂ ਤੋਂ ਪਹਿਲਾਂ ਹੀ ਘਰੋਂ ਦੀ ਫਰਾਰ ਹੋ ਜਾਂਦੀ ਹੈ ਤੇ ਪੁਲਿਸ ਇਸ ਮਾਮਲੇ 'ਚ ਕੁੜੀ ਦੀ ਵੀ ਭਾਲ ਕਰ ਰਹੀ ਹੈ। ਪਰ ਇਸ ਸਾਰੇ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਸੁਣਾ ਦਿੰਦੇ ਹਾਂ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕਿੱਥੇ ਰਹਿਣ ਵਾਲੇ, ਕੀ ਅੱਜ ਵਾਕਿਆ ਹੋਇਆ?
ਮੇਰਾ ਨਾਂ ਹਰਪ੍ਰੀਤ ਸਿੰਘ ਜੀ। ਮੇਰਾ ਨਾਮ ਵਾਕਿਆ ਇੱਦਾਂ ਹੈ ਕਿ ਮੇਰਾ ਅੱਜ ਵਿਆਹ, ਸਾਰੇ ਰਿਸ਼ਤੇਦਾਰ ਆਏ ਆ ਅਤੇ
ਕਿੱਥੇ ਤੁਹਾਡੀ ਮੰਗਣੀ ਹੋਈ?
ਪੈਰ 'ਤੇ ਜਵਾਬ ਦੇ ਦਿੱਤਾ ਉਹਨਾਂ ਨੇ ਅਤੇ ਮੇਰਾ ਇਹ ਮੰਗਣੀ ਇੱਥੇ ਡਰੰਮਾਂ ਵਾਲੀ ਗਲੀ ਹੋਈ ਜੀ।
ਹੂੰ
ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਣੀ ਹੋਈ ਆ?
ਅੱਠ ਅੱਠ ਨੌ ਮਹੀਨੇ ਹੋ ਗਏ ਜੀ ਹੋਏ ਨੂੰ। ਇਹਨਾਂ ਨੇ ਮੈਨੂੰ ਗੁੰਮਰਾਹ ਕੀਤਾ ਜੀ, ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ।
ਹੂੰ ਹੂੰ
ਹਾਂਜੀ,
ਤੇ ਹੁਣ ਤੁਹਾਨੂੰ ਕਦੋਂ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ?
ਉਹਨਾਂ ਨੇ ਜਵਾਬ ਦਿੱਤਾ ਕਿ ਕੁੜੀ ਉੱਦਾਂ ਚਲ ਗਈ ਆ ਘਰੋਂ, ਰਾਤ ਦੇ ਗਏ ਅਤੇ ਦਿਨ ਦਿਨੇ ਦੱਸਿਆ ਸਾਨੂੰ ਉਹਨਾਂ ਨੇ।
ਹੂੰ।
ਗਏ ਰਾਤ ਦੇ, ਦਿਨੇ ਦੱਸਿਆ ਘਰਦਿਆਂ ਨੇ ਉਹਨਾਂ ਦੇ।
ਹੂੰ।
ਤੇ ਕਿਉਂ ਚਲ ਗਈ, ਦੱਸਿਆ ਉਹਨਾਂ?
ਹਾਂਜੀ, ਇੰਨਾ ਨਹੀਂ ਪਤਾ ਭਾਅ ਜੀ, ਦੱਸਿਆ ਨਹੀਂ ਕਿਉਂ।
ਕਿੰਨੀ ਦੇਰ ਤੁਹਾਡੀ ਮੰਗਣੀ ਰਹੀ ਸੀ?
ਅੱਠ ਨੌ ਮਹੀਨੇ ਹੋ ਗਏ।
ਤੇ ਉਦੋਂ ਕੋਈ ਗੱਲਬਾਤ ਨਹੀਂ ਤੁਹਾਡੇ ਪਰਿਵਾਰ ਦੇ ਨਾਲ?
ਨਹੀਂ, ਗੱਲ ਮੇਰੇ ਨਾਲ ਕਰਦੇ ਰਹੇ ਆ, ਉਹਨਾਂ ਨੇ ਦੱਸਿਆ ਨਹੀਂ ਮੈਨੂੰ ਪੂਰਾ, ਪ੍ਰੋਪਰ ਨਹੀਂ ਦੱਸਿਆ ਮਤਲਬ।
ਹੂੰ।
ਕੁੜੀ ਨਾਲ ਵੀ ਗੱਲ ਹੁੰਦੀ ਰਹੀ ਤੁਹਾਡੀ?
ਹਾਂਜੀ।
ਕੋਈ ਗੱਲਬਾਤ ਕੀ ਕਹਿੰਦੀ?
ਨਹੀਂ, ਉਹ ਤਾਂ ਕੁਛ ਨਹੀਂ ਆਂਦੇ, ਗੱਲ ਹੁੰਦੀ ਰਹੀ, ਹੁੰਦੀ ਸੀ ਮੇਰੀ ਗੱਲ ਉੱਦਾਂ ਨਾ, ਮੈਂ ਖੁੱਲ੍ਹ ਕੇ ਗੱਲ ਨਹੀਂ ਕਰਦੇ ਸੀ।
ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ?
ਹਾਂਜੀ, ਵਿਆਹ ਨਾਲ ਰਾਜੀ ਸੀ ਪਹਿਲੋਂ।
ਹੂੰ
ਹਾਂਜੀ।
ਤੇ ਜਿਹੜਾ ਫੋਨ ਆਇਆ ਮੁੰਡੇ ਦਾ, ਉਹ ਕੀ ਮਾਮਲਾ?
ਉਹ ਉਹ ਯੂਪੀ ਤੋਂ ਕਹਿੰਦਾ ਮੈਂ ਬੋਲਦਾ ਹੈਗਾ ਵਾਂ
ਹੂੰ।
ਹੂੰ
ਅਤੇ ਹਾਂਜੀ, ਮੁੰਡੇ ਦਾ ਨਾਂ ਨਹੀਂ ਪਤਾ, ਕਹਿੰਦਾ ਮੈਂ ਯੂਪੀ ਤੋਂ ਬੋਲਦਾ ਵਾਂ ਅਤੇ ਮੈਨੇ ਕਿਸੇ ਨਾਲ ਗੱਲ ਫੋਨ ਲਿਆ ਸੀ ਮੇਰਾ ਅਤੇ ਉਹਨੇ ਗੱਲ ਕੀਤੀ ਸੀ ਇੱਦਾਂ ਉਹਨਾਂ ਨਾਲ।
ਹੂੰ।
ਹਾਂਜੀ।
ਕੀ ਕਹਿੰਦਾ ਸੀ?
ਕੀ ਕਹਿੰਦਾ ਉਹ?
ਪਹਿਲਾਂ ਫੋਨ ਆਂਦ ਆਇਆ, ਕਹਿੰਦਾ ਇਹ ਮਤਲਬ ਤੁਸੀਂ ਰਿਸ਼ਤਾ ਛੱਡ ਦਿਓ, ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਅਤੇ ਤੁਸੀਂ ਰਿਸ਼ਤਾ ਤੋੜ ਦਿਓ, ਇੱਦਾਂ ਆਂਦਾ ਮੁੰਡਾ।
ਹੂੰ ਹੂੰ ਹੂੰ
ਮੁੰਡੇ ਦਾ ਨਾਂ ਨਹੀਂ ਪਤਾ ਜੀ।
ਨਹੀਂ ਉਹਨੇ ਕੋਈ
ਰੇ ਰੇ ਕਿਰਨਦੀਪ ਕੌਰ।
ਕੁੜੀ ਦਾ ਕੀ ਨਾਮ ਜਿਹਨਾਂ ਤੁਹਾਡੀ ਮੰਗਣੀ ਹੋਈ ਹੈ? ਅੱਛਾ ਜੀ, ਤੇ ਕੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਪਰਿਵਾਰ ਵੱਲੋਂ ਅੱਜ?
ਹਾਂਜੀ। ਤਿਆਰੀਆਂ ਭਾਈ ਸਾਰੀਆਂ ਹੋਈਆਂ ਸੀ, ਹਲਵਾਈ ਵੀ ਲੱਗੇ, ਟੈਂਟ ਲੱਗਾ ਸੀ।
ਹੂੰ।
ਹਲਵਾਈ ਵੀ ਲੱਗੇ ਸੀ, ਪ੍ਰਾਹੁਣੇ ਆਏ ਸਾਰੇ, ਸਾਰੇ ਪ੍ਰਾਹੁਣੇ ਆਏ ਆ। ਹਾਂਜੀ, ਮੇਰਾ ਨੁਕਸਾਨ ਹੋਇਆ ਜੀ।
ਤੇ ਕਿਰਨ ਦੀ ਮਾਂ ਨਾਲ ਗੱਲ ਹੋਈ ਤੁਹਾਡੀ ਕਦੀ?
ਹਾਂਜੀ, ਉਹਨਾਂ ਨਾਲ ਗੱਲ ਵੀ ਹੁੰਦੀ ਆ।
ਕੀ ਕਹਿੰਦੇ?
ਉਹ ਤਾਂ ਆਂਦੇ ਮਤਲਬ
ਅੱਜ ਕੀ ਹੋਇਆ? ਤੁਸੀਂ ਅੱਜ ਕੀ ਕਹਿੰਦੇ ਜੋ ਚਲ ਗਈ ਆ?
ਅੱਜ ਉਹਨਾਂ ਨੇ ਇਹ ਕਿਹਾ ਕੁ- ਕੁੜੀ ਘਰੋਂ ਚਲ ਗਈ ਆ ਅਤੇ ਤੁਸੀਂ ਦੋ ਤਿੰਨ ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ, ਇੱਦਾਂ ਆਂਦੇ ਉਹ।
ਇਹ ਜਿਹੜਾ ਅੱਜ ਕੰਮ ਹੋਇਆ ਹੈ, ਤੁਹਾਨੂੰ ਲੱਗਦਾ ਵੀ ਕੁੜੀ ਦਾ ਚ- ਚੱਕਰ ਸੀ ਉਹ ਮੁੰਡਾ ਯੂਪੀ ਵਾਲੇ ਨਾਲ?
ਨਹੀਂ, ਪਹਿਲੋਂ ਨਹੀਂ ਲੱਗਦਾ, ਇਹਨਾਂ ਨੇ ਬਾਅਦ 'ਚੋਂ ਦੱਸਿਆ ਮੈਨੂੰ।
ਬਾਅਦ ਚ ਦੱਸਿਆ?
ਹਾਂਜੀ।
ਹੂੰ।
ਤੁਹਾਨੂੰ ਮੁੰਡੇ ਦੇ ਆਉਣ ਤੇ ਸ਼ੱਕ ਹੋਇਆ ਨਾ?
ਹਾਂਜੀ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਕਿ ਇਨਸਾਫ ਚਾਹੀਦਾ ਅਤੇ ਸਾਨੂੰ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਖਾਪੜਖੇੜੀ।
ਕੀ ਲੱਗਦਾ ਤੁਹਾਡਾ ਮੁੰਡੇ ਦੀ ਮੈਰਿਜ ਸੀ ਅੱਜ?
ਦਿਓਰ ਆ।
ਦਿਓਰ ਸੀ। ਤੇ ਕਦੋਂ ਮੰਗਣੀ ਹੋਈ ਸੀ, ਕਿੰਨਾ ਚਿਰ ਮੰਗਣੀ ਰਹੀ ਇਹਨਾਂ ਦੀ?
ਹਾਂਜੀ। ਅੱਠ ਨੌ ਮਹੀਨੇ ਹੋ ਗਏ ਮੰਗਣੀ ਨੂੰ।
ਤੇ ਅੱਜ ਕੀ ਪ੍ਰੋਗਰਾਮ ਸੀ ਤੁਹਾਡਾ?
ਅੱਜ ਸ਼ਗਨ ਸੀ, ਸਾਰੀ ਅਰੇਂਜਮੈਂਟ ਕੀਤੀ ਸੀ, ਸਾਰਾ ਪ੍ਰੋਗਰਾਮ ਕੀਤਾ, ਗੈਸਟ ਆਏ ਹੋਏ ਆ, ਸਾਰਾ ਅਰੇਂਜਮੈਂਟ ਕੀਤਾ ਤੁਹਾਡੇ ਸਾਹਮਣੇ ਤੇ ਅੱਜ ਪੈਰ ਤੇ ਜਵਾਬ ਦੇ ਗਏ ਆ।
ਹੂੰ। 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 ਕੀ ਕਹਿੰਦੇ ਕੁੜੀ ਵਾਲੇ?
ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ।
ਤੇ ਪਹਿਲਾਂ ਨਹੀਂ ਦੱਸਿਆ ਤੁਹਾਡੇ ਪ- ਉਹਨਾਂ ਨੇ ਪਰਿਵਾਰ ਨੇ ਤੁਹਾਨੂੰ?
ਵੀ ਨਹੀਂ, ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ। ਇਹਦੇ ਨਾਲ ਹੁੰਦੀ ਸੀ, ਇਹਦੀ ਵਾਈਫ ਦੀ ਹੁੰਦੀ ਸੀ, ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ।
ਹੂੰ। ਹੂੰ। ਹੂੰ।
ਹਾਂਜੀ, ਪਰ ਇਹਨੇ ਕੁਝ ਨਹੀਂ ਦੱਸਿਆ, ਉਹਨਾਂ ਨੇ ਇਹਨੂੰ ਓਹਲੇ 'ਚ ਰੱਖਿਆ। ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਵੀ ਕੁਆਰੀ ਆ ਕੁੜੀ।
ਅੱਛਾ, ਪਹਿਲਾਂ ਕੁੜੀ ਦੀ ਮੈਰਿਜ ਹੋਈ ਸੀ?
ਹਾਂ, ਕੁੜੀ ਦੀ ਮੈਰਿਜ ਵੀ ਹੋਈ ਆ।
ਅੱਛਾ ਜੀ।
ਹਾਂਜੀ, ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ।
ਅੱਛਾ ਜੀ।
ਨਹੀਂ ਪਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅੱਜ ਹੀ ਪਤਾ ਲੱਗਾ, ਇਹਨਾਂ ਤੋਂ ਹੀ ਲੱਗਾ। ਅੱਜ ਹੀ ਉਹਨਾਂ ਨੇ ਦੱਸਿਆ ਹੋਇਆ ਵੀ ਕੁੜੀ ਦੀ ਮੈਰਿਜ ਹੋਈ ਆ ਤੇ ਜਿੱਦਣ ਆਪਾਂ ਠਾਕਾ ਲਾਇਆ ਸੀ ਉਦਣ ਕਹਿੰਦੇ ਸੀ ਮੈਰਿਜ ਨਹੀਂ ਹੋਈ, ਵੀ ਕੁਆਰੀ ਆ ਕੁੜੀ।
ਹੂੰ। ਹੂੰ। ਕੀ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਨਾਲ, ਚਾਰ ਸੌ ਵੀਹ ਕੀਤੀ?
ਹਾਂਜੀ, ਧੋਖਾ ਕੀਤਾ, ਬਹੁਤ ਵੱਡਾ ਧੋਖਾ ਕੀਤਾ ਸਾਡੇ ਨਾਲ ਸਾਡੇ ਨਾਲ।
ਹੂੰ।
ਹਾਂਜੀ।
ਕਿਹੜੇ ਕਿਹੜੇ ਓਹਲੇ ਲੁਕਾ ਕੇ ਰੱਖੇ ਤੁਹਾਡੇ ਤੋਂ ਜੀ?
ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ, ਇੱਕ ਮੈਰਿਜ ਵਾਲਾ ਰੱਖਿਆ ਏ, ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ।
ਹੂੰ। ਹੂੰ। ਹੂੰ।
ਹਾਂਜੀ।
ਤੇ ਮੁੰਡੇ ਨੂੰ ਕੋਈ ਕਹਿੰਦੇ ਫੋਨ ਫਾਨ ਵੀ ਆਇਆ ਸੀ ਬਾਹਰੋਂ ਮੁੰਡੇ?
ਹਾਂਜੀ, ਮੁੰਡੇ ਨੂੰ ਆਇਆ ਫੋਨ ਕਿਸੇ ਲੜਕੇ ਦਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵਾ ਵੀ ਤੂੰ ਇਹਦਾ ਖਹਿੜਾ ਛੱਡ ਦੇ, ਇਹ ਮੇਰੀ ਵੀ ਹੈਗੀ ਆ, ਤੂੰ ਇਹਦਾ ਖਹਿੜਾ ਛੱਡ ਦੇ।
ਹੂੰ। ਹੂੰ। ਹੁਣ ਘਰ 'ਚ ਸਾਰੇ ਰਿਸ਼ਤੇ ਪ੍ਰਾਹੁਣੇ ਆਏ ਸੀ?
ਧਮਕੀ ਦਿੱਤੀ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ, ਨਹੀਂ ਤੇ ਆਪਾਂ ਕੁਝ ਵੀ ਕਰ ਸਕਦੇ ਤੈਨੂੰ।
ਹੂੰ।
ਜੇ ਮਾਂ ਪਿਓ ਦੀ ਸਪੋਰਟ ਹੈਗੀ ਆ ਤੇ ਕੁੜੀ ਇਸ ਤਰ੍ਹਾਂ ਕਰਨੀ ਨਹੀਂ ਤੇ ਅਲਾਊਡ ਨਹੀਂ ਹੈਗਾ ਕੁੜੀ ਨੌ ਵਜੇ ਤੋਂ ਪਹਿਲਾਂ ਘਰੇ ਨਿਕਲ ਜੇ ਬਾਹਰ। ਆਪ ਰਾਤ ਦੀ ਗਈ ਆ, ਰਾਤ ਦੀ ਨੌ ਵਜੇ ਦੀ ਗਈ ਆ।
ਰਾਤ ਦੀ ਗਈ ਕਿ ਸਵੇਰੇ ਗਈ ਹੈ? ਅੱਛਾ।
ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੀ ਬੇਟਾ ਘਰੋਂ ਜਾਂ ਬੇਟੀ ਗਈ ਆ, ਪਤਾ ਹੋਣਾ ਚਾਹੀਦਾ ਨਾ।
ਹੂੰ। ਹੂੰ।
ਹਾਂ।
ਤਿਆਰੀਆਂ ਦੋਵੇਂ ਬੰਨੇ ਹੋਈਆਂ ਵਿਆਹ ਦੀਆਂ?
ਹਾਂਜੀ, ਉਧਰ ਨਹੀਂ ਪਤਾ ਵੀ ਤਿਆਰੀ ਹੋਈ ਆ ਕਿ ਨਹੀਂ ਹੋਈ।
ਹੂੰ।
ਦਿਨੇ ਹੀ ਦੱਸਿਆ ਬਸ ਸਾਨੂੰ, ਦਿਨੇ ਇਨਫੋਰਮ ਹੋਇਆ, ਪੰਜ ਵਜੇ ਆਇਆ ਫੋਨ।
ਤੇ ਤੁਹਾਡੇ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਸਾਡੇ ਲੋ ਸਾਹਿਬ ਇੱਧਰ ਵੇਖੋ, ਅਰੇਂਜਮੈਂਟ ਕੀਤੀ ਆ, ਮਹਿੰਦੀਆਂ ਲਾਈਆਂ ਵਾ, ਸਭ ਕੁਝ, ਗਹਿਣਾ ਗੱਟਾ ਆਪਾਂ ਪਾ ਕੇ ਆਏ ਆ ਉਹਨੂੰ, ਗਹਿਣਾ ਗੱਟਾ ਠਾਕੇ ਤੇ ਵੀ ਪਾ ਕੇ ਆਏ, ਸਭ ਕੁਝ ਅਸੀਂ ਅਰੇਂਜਮੈਂਟ ਕੀਤਾ।
ਹੂੰ ਹੋਰ ਕੀ ਸਮਾਨ ਪਾਇਆ ਕੁੜੀ ਨੂੰ ਤੁਸੀਂ?
ਹਾਂਜੀ। ਸਕੁੰਤਲਾ ਪਾਈਆਂ ਵਾ, ਟੋਪਸ ਆ। ਹਾਂਜੀ।
ਹੂੰ ਸਾਰਾ ਸਮਾਨ ਉਹਨਾਂ ਕੋਲ?
ਹਾਂਜੀ।
ਠੀਕ, ਹੁਣ ਕੀ ਮੰਗ ਕਰਦੇ ਜੀ?
ਸਾਨੂੰ ਇਨਸਾਫ ਚਾਹੀਦਾ, ਜਾਂ ਤੇ ਉਹਨਾਂ ਨੂੰ ਕਹੋ ਵੀ ਸਾਨੂੰ ਕੁੜੀ ਵਿਆਹੋ, ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦਿਓ, ਅਸੀਂ ਸਵੇਰੇ ਝੁੱਟਣਾ ਉੱਥੇ ਬਰਾਤ ਲੈ ਕੇ, ਜਿੱਥੋਂ ਮਰਜ਼ੀ ਸਾਨੂੰ ਅਰੇਂਜਮੈਂਟ ਕਰਕੇ ਦਿਓ ਕੁੜੀ ਦਾ।
ਹੂੰ ਕੀ ਲੱਗਦਾ ਕਿ ਇਦਾਂ ਬਦਨਾਮੀ ਹੁੰਦੀ ਪਰਿਵਾਰ ਦੀ?
ਭਾਵੇਂ ਛੋਟੀ, ਹਾਂਜੀ, ਬਦਨਾਮੀ ਹੁੰਦੀ, ਭਾਵੇਂ ਛੋਟੀ ਤੋਰੋ, ਜਿੱਥੋਂ ਮਰਜ਼ੀ ਤੋਰੋ, ਸਾਨੂੰ ਸਵੇਰੇ ਚਾਹੀਦੀ ਕੁੜੀ, ਜਿੱਥੋਂ ਮਰਜ਼ੀ ਚਾਹੀਦੀ, ਅਸੀਂ ਸਵੇਰੇ ਬਰਾਤ ਲੈ ਕੇ ਆ ਜਾਣਾ ਵਾ।
ਭਾਜੀ, ਕੀ ਨਾਮ ਜੀ ਤੁਹਾਡਾ?
ਵੇਖੋ ਵੀਰ ਜੀ, ਪਹਿਲਾਂ ਤੇ ਸਾਡੇ ਨਾਲ ਵੀਰ ਨਾਲ ਬਹੁਤ ਮਾੜੀ ਹੋਈ ਆ, ਸਾਡੇ ਭਰਾ ਨਾਲ।
ਹੂੰ
ਅੱਜ ਇਹਦਾ ਸਗਨ ਸੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਇਹ ਮੁੰਡੇ ਨਾਲ, ਸਾਨੂੰ ਮਤਲਬ ਫਰਾਡ ਕੀਤਾ ਵਾ ਇਸ ਬੰਦੇ ਨਾਲ।
ਹੂੰ ਹੂੰ
ਸਾਡੇ ਸਾਰੇ ਰਿਸ਼ਤੇਦਾਰ, ਜਿੰਨੇ ਸਾਡੇ ਭੈਣ ਭਰਾ, ਸਾਡੀਆਂ ਤਿਆਰੀਆਂ, ਅਸੀਂ ਸਭ ਕੁਝ ਕਰਕੇ ਬੈਠੇ ਹਾਂ ਇੱਥੇ, ਤੇ ਸਾਨੂੰ ਸਾਨੂੰ ਦਿਨੇ ਪੰਜ ਵਜੇ ਤੜਕੇ ਫੋਨ ਕਰਕੇ ਕਹਿੰਦੇ ਵੀ ਕੁੜੀ ਹੈ ਨਹੀਂ ਇੱਥੇ, ਕੁੜੀ ਕਿਤੇ ਭੱਜ ਗਈ ਆ।
ਭੱਜ ਗਈ ਹੈ? ਅੱਛਾ ਜੀ। ਤੇ ਪਹਿਲੇ ਪਰਿਵਾਰ ਨੇ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨੇ ਗੱਲ ਕੀਤੀ?
ਦੇਖੋ ਜੀ, ਨਾ ਜੀ, ਕੁਛ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ, ਸਾਡੀ ਗੱਲ ਕੋਈ ਹੁੰਦੀ ਰਹੀ ਬਸ ਇਹਨਾਂ ਨੋਨ ਨਾਰਮਲ ਦੇ ਮੌਕੇ ਤੇ ਅੱਜ ਤੜਕੇ ਫੋਨ ਕਰਕੇ ਕਹਿ ਤਾ।
ਹੂੰ ਹੂੰ
ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ, ਟੈਂਟ ਵਗੈਰਾ ਸਾਡੇ ਹਲਵਾਈ ਤੱਕ, ਬਾਹਰ ਤੰਦੂਰ ਤੱਕ ਪਏ ਆ, ਤੇ ਕਿੱਡੀ ਬਦਨਾਮੀ ਵਾਲੀ ਗੱਲ ਹੈ ਜਦੋਂ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ, ਸ਼ਗਨ ਦਾ ਕੰਮ ਹੋਵੇ ਅੱਜ।
ਹੂੰ ਹੂੰ ਹੂੰ
ਜੇ ਕੋਈ ਇਹੋ ਜਿਹੀ ਗੱਲ ਹੈਗੀ ਸੀ ਤਾਂ ਸਾਡੇ ਨਾਲ ਪਹਿਲਾਂ ਕਰ ਲੈਂਦੇ।
ਹੂੰ
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੜਕੀ
ਅਸੀਂ ਇਹੋ ਇੱਥੋਂ ਤੱਕ
ਉਹ ਖਲੋ ਜਾ ਯਾਰ।
ਦਾ ਗੱਲਬਾਤ ਹੈਗੀ?
ਸਾਨੂੰ ਨਹੀਂ ਪਤਾ ਜੀ, ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਵੀ ਇਹ ਕੋਈ ਇਹੋ ਜਿਹੀ ਗੱਲ ਵੀ ਹੈਗੀ ਆ।
ਹੂੰ ਕਿੰਨੀ ਦੇਰ ਤੱਕ ਮੰਗਣੀ ਹੋਈ ਸੀ ਇਹਨਾਂ ਦੀ?
ਭਾਜੀ ਛੇ ਸੱਤ ਮਹੀਨੇ ਹੋ ਗਏ ਜੀ, ਸੱਤ ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦਿਆ।
ਅੱਛਾ ਜੀ। ਤੇ ਕੁੜੀ ਵਾਲੇ ਕਿੱਥੋਂ ਦੇ ਆ?
ਕੁੜੀ ਵਾਲੇ ਹੈਗੇ ਬਾਈ ਨਿਊ ਅੰਮ੍ਰਿਤਸਰ, ਆਪਣਾ ਡਰਮ ਵਾਲੀ ਗਲੀ,
ਡਰਮਾਂ ਵਾਲੀ ਗਲੀ।
ਅੱਛਾ ਜੀ।
ਉੱਥੋਂ ਦੀ ਆ, ਸੁਲਤਾਨਵਿੰਡ ਰੋਡ।
ਹੂੰ ਹੂੰ ਤੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਕੁੜੀ ਵਾਲਿਆਂ ਨਾਲ?
ਹਾਂਜੀ, ਹੁੰਦੀ ਆ।
ਹੂੰ
ਇਹਦਾ ਕਰਦਾ ਰਿਹਾ, ਆਪਣੀ ਸੱਸ ਨਾਲ ਗੱਲ ਕਰਦਾ ਰਿਹਾ ਉਦੋਂ, ਕੋਈ ਉਦੋਂ ਕੋਈ ਗੱਲ ਕਰਦੇ ਤੇ ਸ਼ਾਇਦ ਨਹੀਂ ਕੋਈ ਅੱਜ ਮੌਕੇ ਤੇ ਵੇਖੋ ਤੁਸੀਂ ਆਹ ਕੀ ਕੀਤਾ ਨਾ।
ਹੂੰ
ਇਹ ਗੱਲ ਚੰਗੀ ਥੋੜ੍ਹੀ। ਅਸੀਂ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਕਿ ਗਾਂਹ ਕੋਈ ਇਹੋ ਜਿਹੇ ਬੰਦੇ ਨੂੰ ਫਸਾ ਨਾ ਸਕਣ। ਠੀਕ ਹੈ ਜੀ, ਇਹ ਕਦੀ ਵੀ ਇਹੋ ਜਿਹੇ ਕਦੀ ਨਹੀਂ ਕਿਸੇ ਨਾਲ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ। ਸਾਰਾ ਸਾਰਾ ਰਹਿੰਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ, ਇੰਨੇ ਸਾਡੀ ਫੈਮਿਲੀ ਆਈ ਇੱਥੇ, ਲੋਕੀ ਵੇਖਣ ਵਿਆਹ ਆਏ ਸੀ ਤੇ ਕੰਮ ਸਾਡੇ ਨਾਲ ਆਹ ਹੁੰਦੇ ਹੁਣ ਇੱਥੇ ਆਣਗੇ। ਤਾਂ ਅਸੀਂ ਇਹੋ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲ ਵੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ।
ਥਾਣੇ ਗਏ ਤੁਸੀਂ ਹੁਣ ਜੀ?
ਥਾਣੇ ਗਏ ਜੀ।
ਅੱਛਾ।
ਸਾਡੇ ਕੋਲ ਹਰਪ੍ਰੀਤ ਸਿੰਘ ਅ, ਪੁੱਤਰ ਸੁਵਿੰਦਰ ਸਿੰਘ ਖਾਪੜਖੇੜੀ ਤੋਂ ਦਰਖਾਸਤ ਆਈ ਆ ਵੀ ਅੱਜ ਵਿਆਹ ਸੀਗਾ ਤੇ ਉਹ ਅ, ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਵੀ ਕੁੜੀ ਜਿਹੜੀ ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ ਉਹ ਹੁਣੇ ਦਰਖਾਸਤ ਆਈ, ਜੋ ਬਣਦੀ ਕਾਰਵਾਈ ਅਸੀਂ ਉਹ ਕੀਤੀ ਜਾਊਗੀ।
ਹੂੰ ਹੂੰ ਫਿਲਹਾਲ ਕੁੜੀ ਵਾਲਾ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੂੰ ਅ, ਫੋਨ ਕੀਤਾ ਵਾ, ਉਹ ਕਹਿੰਦੇ ਅਸੀਂ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੂੰ ਪੁੱਛ ਕੇ ਜੋ ਵੀ ਬਣਦੀ ਕਾਰਵਾਈ ਕਰ ਮਿਲੇਗਾ ਜੀ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਹੂੰ ਅੱਛਾ ਜੀ। ਇਨਸਾਫ ਮਿਲੇਗਾ ਪਰਿਵਾਰ ਨੂੰ ਜੀ?